ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਦੇਖ ਰਹੇ ਹੋ ਮੁਕਤਸਰ ਦੀਆਂ ਖੇਤੀ ਸੂਚਨਾਵਾਂ YouTube channel. ਇਸ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਅਸੀਂ ਮੁਕਤਸਰ ਜ਼ਿਲ੍ਹੇ ਦੇ ਮਰਾੜ ਪਿੰਡ ਦੇ ਵਿੱਚ ਖੜੇ ਹਾਂ। ਸਾਡੇ ਨਾਲ ਨੇ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਕਰਨਜੀਤ ਸਿੰਘ ਜੀ ਗਿੱਲ। ਅਸੀਂ ਅੱਜ ਨਰਮੇ ਦਾ ਸਰਵੇਖਣ ਕਰ ਰਹੇ ਸੀਗੇ। ਡਾਕਟਰ ਸਾਹਿਬ, ਸਾਡੇ ਕਿਸਾਨ ਭਰਾ ਇਸ ਵੇਲੇ ਜਿਹੜਾ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣ, ਕਿਹੜੀਆਂ ਖੇਤੀਬਾੜੀ ਵਿਭਾਗ ਕੋਲੇ ਕਿਹੜੀਆਂ ਜਿਹੜੀਆਂ ਸਕੀਮਾਂ ਹੈਗੀਆਂ ਜਾਂ ਇਸ ਸਮੇਂ ਕਿਸਾਨਾਂ ਦੇ ਕੀ ਰੁਝੇਵੇਂ ਆ, ਇਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜਿਵੇਂ ਹੁਣ ਕਾਟਨ ਦੇ ਫੀਲਡ 'ਚ ਖੜੇ ਆ ਪਿੰਡ ਮਰਾੜ ਦੇ ਵਿੱਚ, ਇਹਦੇ ਬਾਰੇ ਹੀ ਦੱਸਾਂਗੇ ਵੀ ਕਿਸਾਨ ਭਰਾਵੋ, ਜੇਕਰ ਤੁਸੀਂ ਆਪਣਾ ਬੀਜ ਖਰੀਦਿਆ ਹੋਇਆ, ਜੇ ਅਸੀਂ ਉਹਦੇ ਤੇ agrimachinery.com ਤੇ ਆਪਣੇ ਬੀਜ ਦਾ ਬਿੱਲ ਨਹੀਂ ਅਪਲੋਡ ਕੀਤਾ ਤੇ ਉਹ ਜ਼ਰੂਰ ਕਰੋ, ਕਿਉਂਕਿ ਅਸੀਂ ਜਿਹੜੀ ਉਹਦੀ ਤਰੀਕ ਆ 30 ਜੂਨ ਤੱਕ ਵਧਾਈ ਹੋਈ ਆ ਤੇ 30 ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਉੱਤੇ ਕਰ ਦਿਓ, ਤਾਂ ਕਿ ਜਿਹੜੀ 33% ਕਿਸਾਨ ਸਰਕਾਰ ਵੱਲੋਂ ਸਬਸਿਡੀ ਮਿਲਣੀ ਆ ਉਹ ਤੁਹਾਡੇ ਖਾਤਿਆਂ ਤੇ ਬੀਜ 'ਤੇ ਆਊਗੀ ਜੇਕਰ ਤੁਸੀਂ ਬਿੱਲ ਆਪਣਾ ਕਰ ਦਿਓਗੇ। ਦੂਜਾ ਹੈਗਾ ਵੀ ਸਾਡਾ ਹੁਣ ਜਿਵੇਂ ਸਰਵੀਲੈਂਸ ਟੀਮਾਂ, ਸਾਡੀਆਂ 25 ਟੀਮਾਂ ਸਰਵੀਲੈਂਸ ਅਸੀਂ ਸੋਮਵਾਰ ਤੇ ਬੁੱਧਵਾਰ ਹਰ ਹਫਤੇ ਕਰਦੇ ਹਾਂ। ਇਹਦੇ ਤੇ ਚਿੱਟੀ ਮੱਖੀ ਦਾ ਥੋੜਾ ਥੋੜਾ ਹਮਲਾ ਹੋ ਗਿਆ। ਜੇਕਰ ਤੁਹਾਨੂੰ ਲੱਗਦਾ ਵੀ ਪ੍ਰਤੀ ਪੱਤਾ 4-5 ਦੀ ਐਵਰੇਜ ਆਉਂਦੀ ਆ ਜਾਂ ਔਸਤ ਆਉਂਦੀ ਆ ਪ੍ਰਤੀ ਪੱਤਾ, ਤਾਂ ਤੁਸੀਂ ਉਹਦੇ ਲਈ ਨਿੰਮ ਵਾਲੀ ਸਪਰੇਅ ਜਿਹੜੀ ਆ ਅਜ਼ੈਡੀਰੈਕਟਿਨ, ਜਾਂ ਘਰੇ ਵੀ ਤੁਸੀਂ ਨਿੰਮ ਤੋੜ ਕੇ ਉਹਨੂੰ ਉਬਾਲ ਕੇ ਉਹਦਾ ਪਾਣੀ ਨਿਤਾਰ ਕੇ ਵੀ ਸਪਰੇਅ ਕਰ ਸਕਦੇ ਹੋ ਕਿਸਾਨ ਭਰਾਵੋ, ਕਿਉਂਕਿ ਸ਼ੁਰੂ ਦੇ ਵਿੱਚ ਅਸੀਂ ਬਿਲਕੁਲ ਹਲਕੀਆਂ ਜਿਹੀਆਂ ਸਪਰੇਅ ਕਰਨੀਆਂ, ਉਸ ਤੋਂ ਬਾਅਦ ਜਦੋਂ ਜ਼ਿਆਦਾ ਜੇਕਰ ਮੱਖੀ ਆਉਂਦੀ ਆ ਤੇ ਫਿਰ ਅਸੀਂ ਕੈਮੀਕਲ ਜਾਂ ਰਸਾਇਣਿਕ ਦਵਾਈਆਂ ਦੀ ਹੈਲਪ ਲਵਾਂਗੇ। ਇਹ ਸਮਾਂ ਅਸੀਂ ਸਰਵੀਲੈਂਸ ਕਰ ਰਹੇ ਹਾਂ। ਜੇਕਰ ਫਿਰ ਵੀ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਆ ਤਾਂ ਮਹਿਕਮੇ ਦੇ ਵਿੱਚ, ਸਾਡਾ ਮਹਿਕਮੇ ਦੇ ਬਲਾਕ ਲੈਵਲ ਤੇ ਜਾਂ ਸਾਡੇ ਜ਼ਿਲ੍ਹਾ ਲੈਵਲ ਤੇ ਸਾਡੇ ਅਧਿਕਾਰੀਆਂ ਨਾਲ ਤੁਸੀਂ ਮਿਲ ਸਕਦੇ ਹੋ।
ਡਾਕਟਰ ਸਾਹਿਬ, ਹੋਰ ਜਿਹੜੀਆਂ ਕਿਹੜੀਆਂ ਸਕੀਮਾਂ ਹੈਗੀਆਂ ਜਿਹੜੀਆਂ ਇਸ ਵੇਲੇ ਕਿਸਾਨ ਜਿਹੜਾ ਇਹਨਾਂ ਦਾ ਫਾਇਦਾ ਲੈ ਸਕਦਾ?
ਵੇਖੋ ਜੀ, ਇੱਕ ਤਾਂ ਨਰਮੇ ਦਾ ਜਿਵੇਂ ਤੁਹਾਨੂੰ ਦੱਸਿਆ ਵੀ ਸਬਸਿਡੀ ਹੈ 33% ਬੀਜ ਤੇ।
ਜੀ ਸਰ।
ਇਸੇ ਤਰ੍ਹਾਂ ਹੁਣ ਝੋਨੇ ਦੀ ਲਵਾਈ ਵੀ ਚੱਲ ਰਹੀ ਹੈ ਤੇ ਬਿਜਾਈ ਵੀ ਚੱਲ ਰਹੀ ਹੈ। ਜਿਹੜੇ ਕਿਸਾਨ ਬਿਜਾਈ ਸਿੱਧੀ ਕਰ ਰਹੇ ਆ ਝੋਨੇ ਦੀ ਜਾਂ ਇਸ ਤੋਂ ਬਾਅਦ ਬਾਸਮਤੀ ਦੀ ਕਰਨੀ ਆ, ਉਹਨਾਂ ਲਈ ਸਰਕਾਰ ਵੱਲੋਂ 1500 ਰੁਪਈਆ ਪ੍ਰਤੀ ਏਕੜ। ਕਿਸਾਨ ਭਰਾਵੋ, ਉਹਨੂੰ ਤੁਸੀਂ ਜਿਹੜਾ agrimachinery.com ਤੇ ਅਪਲੋਡ ਕਰ ਦਿਓ ਆਪਣਾ ਨਾਂ, ਆਪਣਾ ਕਿੰਨੀ ਤੁਸੀਂ ਬਿਜਾਈ ਕਰਨੀ ਚਾਹੁੰਦੇ ਹੋ, ਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਉਹਨੂੰ ਵੈਰੀਫਿਕੇਸ਼ਨ ਕਰਾਂਗੇ ਤੁਹਾਡੇ ਖੇਤਾਂ ਦੀ ਦੋ ਵਾਰ, ਤੇ ਤੁਹਾਡੀ 1500 ਰੁਪਈਆ ਪ੍ਰਤੀ ਏਕੜ ਤੁਹਾਡੇ ਖਾਤਿਆਂ ਦੇ ਵਿੱਚ ਪਿਛਲੇ ਸਾਲਾਂ ਦੀ ਤਰ੍ਹਾਂ ਅਸੀਂ ਸਬਸਿਡੀ ਜਾਂ ਉਹਦੀ ਜਿਹੜੀ ਸਹੂਲਤ ਆ ਖਾਸ ਤੌਰ ਤੇ ਉਹ ਤੁਹਾਡੇ ਖਾਤਿਆਂ 'ਚ ਪਾਵਾਂਗੇ। ਇਸ ਕਰਕੇ ਸਿੱਧੀ ਬਿਜਾਈ ਦੇ ਫਾਇਦੇ ਵੀ ਬਹੁਤ ਆ, ਪਾਣੀ ਦੀ ਬੱਚਤ ਹੁੰਦੀ ਆ, ਉਹਦੇ ਨਾਲ ਝਾੜ ਵੱਧਦਾ ਹੈਗਾ, ਤੱਤਾਂ ਦਾ ਸਹੀ ਇਸਤੇਮਾਲ ਹੁੰਦਾ ਹੈਗਾ, ਲੇਬਰ ਦੀ ਬੱਚਤ ਹੁੰਦੀ ਆ। ਇਸ ਕਰਕੇ ਕਿਸਾਨ ਭਰਾਓ, ਜੇਕਰ ਤੁਸੀਂ ਬਾਸਮਤੀ ਦੀ ਵੀ ਸਿੱਧੀ ਬਿਜਾਈ ਕਰੋਗੇ ਤੇ ਉਹਦਾ ਵੀ ਫਾਇਦਾ ਹੋਣ ਵਾਲਾ, 1500 ਰੁਪਈਆ ਪ੍ਰਤੀ ਏਕੜ ਵੀ ਸਰਕਾਰ ਵੱਲੋਂ ਮਿਲੇਗਾ। ਤੇ ਇਹ ਸਮਾਂ ਹੈਗਾ ਵੀ ਤੁਸੀਂ ਉਹਨੂੰ ਆਨਲਾਈਨ ਆਪਣੇ ਖੇਤ ਦਾ ਕਿੰਨਾ ਰਕਬਾ ਬੀਜਣਾ ਉਹਨੂੰ ਜ਼ਰੂਰ ਕਰ ਦੇਵੋ।
ਡਾਕਟਰ ਸਾਹਿਬ, ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਦੇਖਿਆ ਸੀਗਾ ਵੀ ਕਿਸਾਨਾਂ ਨੇ ਨਾ ਸੰਦਾਂ ਤੇ ਅਪਲਾਈ ਕੀਤਾ ਸੀਗਾ।
ਹਾਂਜੀ।
ਉਸ ਸਬੰਧ ਦੇ ਵਿੱਚ ਕੋਈ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਨੀ ਹੈ?
ਹਾਂ, ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਪਹਿਲਾਂ ਤੁਸੀਂ ਅਪਲਾਈ ਕੀਤਾ ਸੀਗਾ ਸਾਡਾ, ਜਿਨ੍ਹਾਂ ਨੇ ਸਬਸਿਡੀ ਸੰਦਾਂ ਤੇ ਲੈਣੀ ਆ, ਉਹਦੇ 'ਚ ਦੋ ਸਕੀਮਾਂ, CRM ਜਿਹਨੂੰ ਅਸੀਂ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਕਹਿੰਦੇ ਆ, ਦੂਜੀ ਸਮੈਮ ਸਕੀਮ ਸੀਗੀ। ਉਹਦੇ 'ਚ ਅਸੀਂ ਦੋਵਾਂ ਸਕੀਮਾਂ ਦਾ ਡਰਾ ਕੱਢ ਚੁੱਕੇ ਆ। ਕਿਸਾਨ ਭਰਾਵੋ, ਤੁਹਾਨੂੰ ਸੈਂਕਸ਼ਨ ਲੈਟਰ ਜਾਰੀ ਕਰ ਚੁੱਕੇ ਆ। ਤੁਹਾਡੇ ਕਾਗਜ਼ ਪੱਤਰਾਂ ਦੀ ਪੜਤਾਲ ਹੋਣ ਤੋਂ ਬਾਅਦ ਅਸੀਂ ਜਿਹੜਾ ਤੁਸੀਂ ਉਹਦੀ ਖਰੀਦ ਕਰਦੇ ਹੋ, ਖਰੀਦ ਕਰ ਵੀ ਰਹੇ ਹੋ, ਬਹੁਤ ਸਮੇਂ ਸਿਰ ਤੁਸੀਂ ਖਰੀਦ ਕਰਕੇ 14 ਦਿਨ ਦੇ ਵਿੱਚ ਜਿਹੜਾ ਉਹਨਾਂ ਮਸ਼ੀਨਰੀ ਦਾ ਬਿੱਲ ਆ ਜਿਹੜਾ ਜਿੱਥੇ ਤੁਸੀਂ ਅਪਲਾਈ ਕੀਤਾ ਸੀ ਉੱਥੇ ਹੀ ਉਹਨੂੰ ਆਨਲਾਈਨ ਕਰ ਦੇਵੋ, ਤਾਂ ਕਿ ਅਸੀਂ ਜਿਹੜੀ ਤੁਹਾਡੀ ਖਰੀਦ ਕੀਤੀ ਹੋਈ ਮਸ਼ੀਨਰੀ ਦੀ ਵੈਰੀਫਿਕੇਸ਼ਨ ਕਰਾਂਗੇ ਤੇ ਜਿਹੜੀ ਸਬਸਿਡੀ ਹੈ ਤੁਹਾਨੂੰ ਮਿਲ ਸਕੇ। ਤੇ ਜੇਕਰ ਫਿਰ ਵੀ ਜਿਹੜੀ ਆ ਦੋ ਸਕੀਮਾਂ CRM ਜਾਂ ਸਮੈਮ ਦੇ ਵਿੱਚ ਤੁਹਾਨੂੰ ਸਬਸਿਡੀ ਦਾ ਨਹੀਂ ਪਤਾ ਲੱਗ ਰਿਹਾ, ਤੇ ਤੁਸੀਂ ਸਾਡੇ ਦਫ਼ਤਰ ਦੇ ਵਿੱਚ ਆ ਕੇ ਵੀ ਪਤਾ ਕਰ ਸਕਦੇ ਹੋ ਵੀ ਸਾਡਾ ਜਿਹੜਾ ਨਾਮ ਆ ਜਿਹੜਾ ਉਹ ਕਿੱਥੇ ਜੇ ਆਉਂਦਾ ਹੈਗਾ, ਜਾਂ ਸਾਡੇ ਗਰੁੱਪ ਦਾ ਨਾਮ ਕਿੱਥੇ ਜੇ ਆਉਂਦਾ ਹੈਗਾ, ਜਾਂ ਸਾਡਾ ਜਿਵੇਂ ਕਿਸਾਨ ਹੈਲਪ ਡੈਸਕ ਹੈਗਾ ਜਿਹਦਾ ਨੰਬਰ ਹੈਗਾ 98781 66287 ਨੰਬਰ ਹੈਗਾ, ਇਹਦੇ ਤੇ ਵੀ ਤੁਸੀਂ ਪਤਾ ਕਰ ਸਕਦੇ ਹੋ। ਇਸ ਕਰਕੇ ਇਹ ਬੜਾ ਜ਼ਰੂਰੀ ਆ ਵੀ ਮਸ਼ੀਨਰੀ ਤੇ ਸਬਸਿਡੀ ਅਸੀਂ ਲਵਾਂਗੇ, ਪਰ ਤੁਸੀਂ ਸਾਡੇ ਨਾਲ ਤਾਲਮੇਲ ਜ਼ਰੂਰ ਬਣਾ ਕੇ ਰੱਖੋ।
ਡਾਕਟਰ ਸਾਹਿਬ, ਜਿਵੇਂ ਇਸ ਵੇਲੇ ਆਪਾਂ ਝੋਨਾ ਲਾ ਰਹੇ ਹਾਂ, ਕਈ ਕਿਸਾਨਾਂ ਦੇ ਨਾ ਖੇਤਾਂ ਦੇ ਵਿੱਚ ਜਿਵੇਂ ਕਾਲਾ ਸ਼ੋਰਾ ਹੈਗਾ ਜਾਂ ਕੋਈ ਹੋਰ ਸਮੱਸਿਆ ਆ ਜਾਂਦੀ ਆ, ਤਾਂ ਕੋਈ ਜਿਪਸਮ ਵਗੈਰਾ ਵੀ ਮਹਿਕਮੇ ਕੋਲੇ ਹੈਗੀ ਆ?
ਹਾਂਜੀ, ਵੇਖੋ ਕਿਸਾਨ ਭਰਾਵੋ, ਜੇਕਰ ਤੁਸੀਂ ਸਾਡੇ ਨਾਲ ਜੁੜੇ ਰਹਿੰਦੇ ਹੋ, ਸਾਡੇ ਗਰੁੱਪ ਜਿਹੜੇ ਬਣੇ ਆ ਉਹਨਾਂ ਦੇ ਵਿੱਚ ਤੁਸੀਂ ਹੈਗੇ ਹੋ, ਜਾਂ ਜੇ ਨਹੀਂ ਹੈਗੇ ਤਾਂ ਸਾਡੇ ਸੰਬੰਧਿਤ ADO ਦੇ ਰਾਹੀਂ ਤੁਸੀਂ ਗਰੁੱਪ ਦਾ ਮੈਂਬਰ ਬਣ ਜਾਵੋ। ਸਾਡੇ ਕੋਲੇ ਬਲਾਕਾਂ 'ਚ ਜਿਪਸਮ ਆਈ ਹੋਈ ਆ। ਜੇਕਰ ਤੁਹਾਡਾ ਪਾਣੀ ਬੋਰ ਦੇ ਪਾਣੀ ਕਾਲਾ ਸ਼ੋਰਾ ਕੱਢਦੇ ਆ, ਫਿਰ ਵੀ ਅਸੀਂ ਜਿਪਸਮ ਪਾਉਣੇ ਆ। ਜੇਕਰ ਕੋਈ ਸਲਫਰ ਦੀ ਜਾਂ ਕੈਲਸ਼ੀਅਮ ਦੀ ਘਾਟ ਪੂਰੀ ਕਰਨੀ ਹੈਗੀ ਆ ਖੇਤਾਂ ਦੇ ਵਿੱਚ, ਤੇ ਫਿਰ ਵੀ ਅਸੀਂ ਜਿਪਸਮ ਪਾਉਣੇ ਆ। ਸਬਸਿਡੀ ਤੇ 50% ਤੇ ਜਿਪਸਮ ਹੈਗੀ ਆ। ਜੇਕਰ ਕਿਸੇ ਕਿਸਾਨ ਨੂੰ ਚਾਹੀਦਾ ਹੈਗਾ ਤੇ ਸਾਡੇ ਸੰਬੰਧਿਤ ਖੇਤੀਬਾੜੀ ਅਧਿਕਾਰੀ ਜਾਂ ਸਰਕਲ ਲੈਵਲ ਦੇ ਖੇਤੀਬਾੜੀ ਮਾਹਰ ਦੇ ਨਾਲ ਰਾਬਤਾ ਕਾਇਮ ਕਰੇ ਅਤੇ ਜਿਪਸਮ ਆਪਣੇ ਖੇਤ 'ਚ ਵਰਤੇ, ਤਾਂ ਕਿ ਜਿਹੜਾ ਮਾੜੇ ਪਾਣੀ ਦੇ ਮਾੜੇ ਅਸਰ ਆ ਉਹ ਖਤਮ ਕਰ ਲੈਣ, ਨਾਲੇ ਆਪਣੇ ਖੇਤ ਦੀ ਕੈਲਸ਼ੀਅਮ ਅਤੇ ਸਲਫਰ ਦੀ ਘਾਟ ਆ ਜਿਹੜੀ ਜਿਪਸਮ ਪਾ ਕੇ ਪੂਰੀ ਕਰ ਲੈਣ।
ਡਾਕਟਰ ਸਾਹਿਬ, ਇਸ ਤੋਂ ਇਲਾਵਾ ਜਿਹੜਾ ਆਪਣਾ ਮੋਦੀ ਵਾਲੇ ਫਾਰਮ ਆ, ਇਹਦਾ ਬਹੁਤ ਰੌਲਾ ਪੈਂਦਾ ਹੈਗਾ ਤੇ ਕਿਸਾਨਾਂ ਨੂੰ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਸਹੂਲਤ ਵੀ ਦਿੱਤੀ ਜਾਂਦੀ ਆ, ਉਹਦੇ ਸਬੰਧ ਦੇ ਵਿੱਚ ਕਿਸਾਨਾਂ ਦੇ ਬੜੇ ਸਵਾਲ ਆਉਂਦੇ ਆ, ਤਾਂ ਉਹ ਕਿਸਾਨ ਕਿੱਥੇ ਟਾਈ ਅਪ ਕਰਨ ਉਹਦੇ ਸਬੰਧ ਦੇ ਵਿੱਚ ਕੋਈ?
ਹਾਂਜੀ, ਵੇਖੋ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਕੋਲੇ ਸਾਨੂੰ ਫੋਨ ਵੀ ਬਹੁਤ ਆਉਂਦੇ ਆ, ਸਾਨੂੰ WhatsApp ਤੇ ਵੀ ਉਹ ਆਪਣਾ ਆਧਾਰ ਕਾਰਡ ਜਾਂ ਨੰਬਰ ਦੱਸਦੇ ਆ ਵੀ ਸਾਨੂੰ ਦੱਸੋ ਵੀ PM ਕਿਸਾਨ ਜਿਹੜੀ ਸਨਮਾਨ ਨਿਧੀ ਯੋਜਨਾ ਹੈਗੀ ਆ, ਜਿਹਦੇ 'ਚ ਮਾਨਯੋਗ ਮੋਦੀ ਸਾਹਿਬ ਜਾਂ ਪ੍ਰਾਈਮ ਮਿਨਿਸਟਰ ਵੱਲੋਂ ਜਿਹੜੇ 6000 ਰੁਪਈਆ ਪ੍ਰਤੀ ਸਾਲ ਕਿਸਾਨਾਂ ਨੂੰ 3 ਕਿਸ਼ਤਾਂ 'ਚ ਦਿੱਤਾ ਜਾਂਦਾ, ਉਹ ਜੇਕਰ ਤੁਹਾਡੇ ਰੁਕੇ ਹੋਏ ਆ ਕਿਸਾਨ ਭਰਾਵੋ, ਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਉਹਨਾਂ ਨੂੰ ਬਹੁਤ ਛੇਤੀ ਉਹਦੀ KYC ਜੇ ਰਹਿੰਦੀ ਹੈ ਤੇ ਉਹ ਕਰਵਾ ਲਓ। ਜੇਕਰ ਉਹਦੀ ਲੈਂਡ ਸੀਡਿੰਗ ਆਪਣਾ ਜਿਹੜਾ ਜ਼ਮੀਨ ਦਾ ਜਿਹੜਾ ਹੈਗਾ ਉਹਦੇ ਨਾਲ ਉਹਨੂੰ ਜੋੜ ਕਰਨਾ, ਤਾਂ ਉਹ ਜ਼ਰੂਰ ਆਪਦਾ ਤਾਲਮੇਲ ਕਰਾ ਲਓ, ਤਾਂ ਕਿ ਤੁਹਾਡੇ ਰੁਕੇ ਹੋਏ ਪੈਸੇ ਆ ਜਿਹੜੇ ਦੁਬਾਰਾ ਕਿਸ਼ਤਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਣ। ਇਹ ਬਹੁਤ ਜ਼ਰੂਰੀ ਸਮਾਂ ਹੈਗਾ ਜਿਹਦੇ ਵਿੱਚ ਤੁਹਾਨੂੰ ਅਸੀਂ ਇਸ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦੇ ਹੈਗੇ ਹਾਂ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਕੋਈ ਹੋਰ ਗੱਲਬਾਤ ਡਾਕਟਰ ਸਾਹਿਬ ਕੋਈ ਤੁਹਾਡੇ ਵੱਲੋਂ ਰਹਿ ਗਈ ਕੋਈ?
ਹਾਂ ਬਿਲਕੁਲ, ਅਸੀਂ ਦੇਖੋ ਤੁਹਾਡੇ ਨਾਲ ਕਿਸਾਨ ਭਰਾਵੋ ਕਾਟਨ ਨਰਮੇ ਬਾਰੇ ਗੱਲ ਕਰ ਚੁੱਕੇ ਹਾਂ ਵੀ ਤੁਸੀਂ ਉਹਨਾਂ ਦੇ ਬਿੱਲ ਆ ਜਿਹੜੇ ਉਹ ਆਨਲਾਈਨ ਕਰ ਦੇਵੋ। ਸਿੱਧੀ ਬਿਜਾਈ ਦੇ ਜਿਹੜੇ ਖੇਤ ਆ, ਜੇਕਰ ਤੁਸੀਂ ਬਿਜਾਈ ਕਰ ਚੁੱਕੇ ਹੋ ਜਾਂ ਕਰਨੀ ਚਾਹੁੰਦੇ ਹੋ, ਉਹ ਤੁਸੀਂ ਆਨਲਾਈਨ ਜਿਹੜੇ ਅਪਲਾਈ ਕਰ ਦਿਓ, ਐਪਲੀਕੇਸ਼ਨ ਫਾਰਮ ਦੇ ਦੇਵੋ। Gypsum ਸਾਡੇ ਕੋਲੇ ਪਈ ਹੈਗੀ ਆ, ਉਹ ਤੁਸੀਂ ਸਬਸਿਡੀ ਵਾਲਾ ਸਾਡੇ ਜਿੱਥੋਂ ਵੀ ਤੁਸੀਂ ਚੱਕ ਸਕਦੇ ਹੋ। ਮਸ਼ੀਨਰੀ ਆ ਜਿਹੜੀ, ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਸਾਡੇ ਖੇਤੀ ਮਾਹਰ ਦੇ ਨਾਲ ਤੁਸੀਂ ਰਾਬਤਾ ਕਾਇਮ ਕਰੋ ਤਾਂ ਕਿ ਤੁਹਾਨੂੰ ਮਸ਼ੀਨਰੀ ਦੀ ਸਬਸਿਡੀ ਲੈਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਤੇ ਖਾਸ ਤੌਰ ਤੇ ਕਿਸਾਨ ਭਰਾਵੋ, ਜਿਹੜਾ ਸਾਡਾ ਇਹ ਚੈਨਲ ਆ ਜਿਹਦੇ ਰਾਹੀਂ ਅਸੀਂ ਆ ਵੀਡੀਓ ਭੇਜ ਰਹੇ ਹਾਂ, ਮੁਕਤਸਰ ਦੀਆਂ ਖੇਤੀ ਸੂਚਨਾਵਾਂ, ਇਹਨੂੰ ਜ਼ਰੂਰ ਤੁਸੀਂ ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸਾਨਾਂ ਤੱਕ ਹਰ ਸੂਚਨਾ ਮਿਲੇ। ਤੇ ਇੱਕ ਹੋਰ ਤੁਹਾਡੀ ਸਹੂਲਤ ਵਾਸਤੇ ਅਸੀਂ ਕਿਸਾਨ ਹੈਲਪ ਡੈਸਕ ਸ੍ਰੀ ਮੁਕਤਸਰ ਸਾਹਿਬ, ਸਾਰੇ ਪੰਜਾਬ ਦੇ ਵਿੱਚ ਪਹਿਲਾ ਹੈਲਪ ਡੈਸਕ ਜਿਹੜਾ ਜ਼ਿਲ੍ਹੇ ਦੇ ਵਿੱਚ ਖੁੱਲਿਆ ਸ੍ਰੀ ਮੁਕਤਸਰ, ਸਾਡੇ ਮਾਣਯੋਗ ਖੇਤੀਬਾੜੀ ਮੰਤਰੀ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਅਸੀਂ ਇਹ ਸ਼ੁਰੂ ਕੀਤਾ ਕਿਸਾਨ ਹੈਲਪ ਡੈਸਕ, ਜਿਹਦਾ ਨੰਬਰ ਹੈਗਾ 9878166287 ਨੰਬਰ ਆ। ਕਿਸਾਨ ਭਰਾਵੋ, ਇਹ ਤੁਸੀਂ ਬਿਲਕੁਲ ਆਪਣੇ ਨੰਬਰ ਫੋਨ ਦੇ ਵਿੱਚ ਇਹਨੂੰ ਸੇਵ ਕਰ ਲਓ। ਜਦੋਂ ਵੀ ਕੋਈ ਮੁਸ਼ਕਲ ਆਉਂਦੀ ਆ, ਸਾਡਾ ਖੇਤੀ ਮਾਹਰ ਕੰਮ ਵਾਲੇ ਅਤੇ ਵਰਕਿੰਗ ਆਵਰ ਦਾ ਜਦ ਵਰਕਿੰਗ ਵਾਲੇ ਘੰਟਿਆਂ 'ਚ ਤੁਹਾਡੀ ਸਹੂਲਤ ਲਈ ਹਮੇਸ਼ਾ ਹਾਜ਼ਰ ਆ। ਤੇ ਇਹ ਸਨ ਜਿਹੜੀਆਂ ਕਿਸਾਨ ਭਰਾਵੋ ਇਸ ਸਮੇਂ ਤੇ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਨੀਆਂ ਚਾਹੁੰਦੇ ਹਾਂ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਕਿਸਾਨ ਵੀਰੋ, ਸਾਨੂੰ ਉਮੀਦ ਹੈ ਕਿ ਡਾਕਟਰ ਸਾਹਿਬ ਨੇ ਜੋ ਵੀ ਖੇਤੀਬਾੜੀ ਮਹਿਕਮੇ ਦੁਆਰਾ ਸਕੀਮਾਂ ਦੱਸੀਆਂ ਹੈਗੀਆਂ, ਤੁਸੀਂ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਓਗੇ ਇਸ YouTube channel ਨੂੰ ਦੇਖਦੇ ਹੋਏ। ਤਾਂ ਅੰਤ ਦੇ ਵਿੱਚ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।